ਮੈਂ ਕਰਦਾ ਵੀਰਾਂ ਭਰਾਵਾਂ ਦਾ। ਲੋ, ਆ ਜਿਹੜਾ ਕੜਾ ਹੈ, ਇਹ ਕੜਾ ਆਪਣੀ ਬਾਡੀ ਦੇ ਬਰਾਬਰ ਬਣਿਆ ਹੋਇਆ ਹੈ। ਇਹਦੇ ਵਿੱਚ ਦੀ ਲੰਘਣਾ ਦੂਰਾ ਤੀਰਾ ਹੋ ਕੇ।
ਹੋ ਕੇ।
ਨਹੀਓ ਲੱਭਣੇ ਲਾਲ ਗੁਆਚੇ ਓਏ, ਮਿੱਟੀ ਨਾ ਫਰੋਲ ਜੋਗੀਆ।
ਬੱਲੇ।
ਕਿੱਥੇ ਤੁਰ ਗਈਆਂ,
ਸੁਣ ਕੇ।
ਕਿੱਥੇ ਤੁਰ ਗਈਆਂ ਕੂੰਜਾਂ ਦੀਆਂ ਟੋਲੀਆਂ, ਕਿੱਥੇ ਤੁਰ ਗਈਆਂ ਭੈਣਾਂ ਮੂੰਹੋਂ ਬੋਲੀਆਂ।
ਵਾਹ ਵੀ ਵਾਹ।
ਸਮੇਂ ਲੱਦ ਗਏ ਪੱਗਾਂ ਦੀ ਲੱਜ ਵਾਲੇ ਓਏ, ਮਿੱਟੀ ਨਾ ਫਰੋਲ ਜੋਗੀਆ।
ਸੁਣ ਕੇ। ਵਾਹ ਵੀ ਵਾਹ।
ਜਿਹਨੇ ਮਾਰੀਆਂ ਨੇ ਧੀਆਂ ਧਿਆਣੀਆਂ, ਜਿਹਨੇ ਮਾਰੀਆਂ ਨੇ ਧੀਆਂ ਧਿਆਣੀਆਂ, ਕੌਣ ਸੁਣੂ ਵੱਡੀ ਬੇਬੇ ਤੋਂ ਕਹਾਣੀਆਂ।
ਹਾਂਜੀ। ਵਾਹ ਜੀ ਵਾਹ। ਕਹਾਣੀਆਂ।
ਢੋਲੇ ਕੋਈ ਸਮਾਂ ਸੀ ਬੱਚਿਓ, ਸ਼ਾਮ ਹੁੰਦੇ ਸਾਰੇ ਬੱਚੇ ਵੱਡੀ ਬੇਬੇ ਕੋਲੇ ਬਹਿ ਜਾਂਦੇ।
ਹਾਂਜੀ। ਆਹਾ। ਬਹਿ ਜਾਂਦੇ।
ਬੇਬੇ ਫਿਰ ਉਹਨਾਂ ਨੂੰ ਕਹਾਣੀਆਂ ਸੁਣਾਉਂਦੀ, ਪੂਰਨ ਭਗਤ ਦੀਆਂ, ਸਰਵਣ ਭਗਤ ਦੀਆਂ ਕਹਾਣੀਆਂ ਸੁਣਦੇ ਸੁਣਦੇ ਬੱਚੇ ਵੱਡੇ ਹੁੰਦੇ, ਕਿਸੇ ਹੱਦ ਤੱਕ ਉਹਨਾਂ ਦੇ ਸੁਭਾਅ ਵੀ ਪੂਰਨ ਹੁੰਦੇ, ਕਿਸੇ ਹੱਦ ਤੱਕ ਉਹਨਾਂ ਦੇ ਸੁਭਾਅ ਵੀ ਪੂਰਨ ਹੁੰਦੇ, ਸਰਵਣ ਹੁੰਦੇ।
ਸੁਣਾਉਂਦੀ। ਆਹਾ। ਠੀਕ ਆ। ਹੁੰਦੇ। ਪੂਰਨ ਹੁੰਦੇ। ਠੀਕ ਆ।
ਪਰ ਹੁਣ ਤਾਂ ਗੱਲਾਂ ਹੀ ਕੁਛ ਹੋਰ ਨੇ ਵੀਰੋ।
ਹੁੰਦੇ। ਹੋਰ ਨੇ।
ਬੇਬੇ ਤਾਂ ਵਿਚਾਰੀ ਇਕੱਲੀ ਦਰਵਾਜ਼ੇ 'ਚ ਬੈਠੀ ਹੁੰਦੀ ਹੈ ਤੇ ਬੱਚਾ ਆਪ ਪਹਿਲਾਂ WhatsApp ਖੋਲੀ ਬੈਠਾ ਹੁੰਦਾ, ਸੁਭਾਅ ਤਾਂ ਫਿਰ ਉਹੀ ਜਿਹਾ।
ਹਾਂਜੀ। ਹਾਂਜੀ।
ਵੀਰੋ, ਮੇਰੇ ਪਿੰਡ ਪਿਪਲੀ ਥੱਲੇ ਮੈਂ ਬਾਬਾ ਚੰਦ ਸਿੰਘ ਜੀ ਦੀਆਂ ਬਾਤਾਂ ਸੁਣੀਆਂ ਨੇ।
ਆਹਾ।
ਬਾਬਾ ਚੰਦ ਸਿੰਘ, ਬਾਬਾ ਵਿਸਾਖਾ ਸਿੰਘ, ਸਾਡੇ ਉਹਨਾਂ ਦੀਆਂ ਕਹਾਣੀਆਂ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ।
ਹੋਇਆ।
ਜਿਹਨੇ ਮਾਰੀਆਂ ਨੇ ਧੀਆਂ ਧਿਆਣੀਆਂ, ਕੌਣ ਸੁਣੂ ਵੱਡੀ ਬੇਬੇ ਤੋਂ ਕਹਾਣੀਆਂ।
ਵਾਹ ਵੀ ਵਾਹ।
ਹੱਥ ਸਿਰਾਂ ਤੇ ਫਿਰੇ ਨਾ ਮੇਰਾ ਵਾਲੇ ਓਏ, ਮਿੱਟੀ ਨਾ।
ਵਾਲੇ ਮਿੱਟੀ ਨਾ ਫਰੋਲ ਜੋਗੀਆ। ਪਹਿਲਾਂ ਵਿੱਚ ਦੀ ਲੰਘੂਗਾ ਦੂਰਾ ਤੀਰਾ ਹੋ ਕੇ ਖਿਡਾਰੀ, ਫੇਰ ਹੀ ਇਹਦਾ ਪਤਾ ਲੱਗੂ ਕਿੱਥੋਂ ਖਿਡਾਰੀ ਆਇਆ।
ਆਹਾ ਹਾ,
ਚੱਲ ਠੀਕ, ਚੱਲ ਏ ਪਹਿਲਵਾਨਾ, ਐ ਥੋੜਾ
ਆ ਲੈ ਓਏ। ਹਾਂ ਜੀ, ਹੋਰ ਕਿਵੇਂ ਆਖਿਆ ਸੀ?
ਕੜਾ ਐ ਨਹੀਂ ਲੰਘਣਾ। ਕੜਾ ਮੈਂ ਦੱਸਦਾ ਤੈਨੂੰ ਕਿਵੇਂ ਲੰਘਣਾ। ਇਹ ਚ ਖਿਡਾਰੀ ਕੋਈ ਇੱਕ ਨਹੀਂ, ਕੋਈ ਦੋ ਨਹੀਂ, ਇਹਦੇ ਵਿੱਚ ਦੀ ਤਿੰਨ ਖਿਡਾਰੀ ਲੰਘਣੇ ਆ, ਤਿੰਨ।
ਕਿਵੇਂ ਬਾਈ? ਹਾਂ, ਹਾਂ, ਜੇ ਤਿੰਨ ਫਸ ਕੇ ਮਰ ਗਏ ਨਾ, ਤਾਂ ਤਿੰਨ ਖੰਡ ਪੜਾ ਕਰਾਉਣੇ ਪੈਣਗੇ।
ਉਹ ਜੇ ਅਖੰਡ ਪਾਠ ਨਾ ਕਰਾਉਣਗੇ, ਇਹਨਾਂ ਨੂੰ ਸਰਦਾਰਾਂ ਨੂੰ ਕਹਿ ਦਾਂਗੇ 20-20, 50-50 ਰੁਪਏ ਇਕੱਠੇ ਕਰਕੇ ਇੱਥੇ ਚੌਂਕ 'ਚ ਮੰਡੀ ਬਣਾ ਦਿਓ।
ਆਹੋ ਕੀ ਕਰਕੇ
ਜਦੋਂ ਮੱਸਿਆ ਵਾਲੇ ਦਿਨ ਗੁਰਦੁਆਰੇ ਜਾਣਗੇ ਤੇ ਲੱਸੀ ਆਪਾਂ ਨੂੰ ਵੀ ਪਾ ਕੇ ਜਾਇਆ ਕਰਨਗੇ।
ਲੱਸੀ ਨਾ ਤੁਹਾਡੇ ਤੇ ਦਹੀਂ ਪਾਇਆ ਕਰਨਗੇ।
ਹੋਰ
ਉਹ ਮੱਟੀਆਂ ਸੂਰਮਿਆਂ ਦੀਆਂ ਪੂਜੀਆਂ ਜਾਂਦੀਆਂ, ਤੁਹਾਡੀ ਮੱਟੀ ਤੇ ਕਿਸੇ ਨੇ ਲੱਸੀ ਨਹੀਂ ਪਾਉਣੀ।
ਅੱਛਾ,
ਆਹੋ, ਹਾਂ, ਕੁੱਤੇ ਮੂਤਾ ਕਰਨਗੇ ਤੇਰੀ ਗੱਲ।
ਕੁੱਤੇ ਕੱਤੇ ਮੂਤਿਆ ਕਰਨਗੇ।
ਇਹ ਖੇਡ ਤੋਂ ਬਾਅਦ ਆਪਾਂ ਹਨੂਮਾਨ ਯੋਧੇ ਵਾਲੀ ਛਾਲ ਲਾਵਾਂਗੇ, ਉਹ ਵੀ ਸਾਰੇ ਵੀਰਾਂ ਨੇ ਦੇਖਣੀ ਆ, ਉਹ ਲਾਵਾਂਗੇ ਆਪਾਂ ਮੁਫਤ।
ਉਹ ਨਗਰ ਖੈਰ ਤੋਂ ਕਰਾਉਣੀ ਹੈ, ਪੈਸੇ ਨਹੀਂ ਲੈਂਦੇ।
ਇਹ ਰੁਪਈਆਂ ਵਾਲੀ ਖੇਡ ਅਸੀਂ ਖੇਡਾਂ ਕਰੀਆਂ, ਦੋ ਖਿਡਾਰੀਆਂ ਨੇ ਅਸੀਂ ਗੇੜਾ ਮਾਰ ਲਿਆ।
ਮਾਰ ਲਿਆ।
ਇਹ ਖੇਡ ਹੈਗੀ ਆ ਗੁਰਜੰਟ ਸਿੰਘ ਦੀ।
ਇਹ ਗੁੱਸੇ ਹੋ ਗਿਆ।
ਇਹ ਬੈਠਾ ਰਿਹਾ ਗੁੱਸੇ ਹੋ ਕੇ, ਇਹਨੂੰ ਪਹਿਲਾ ਨੰਬਰ ਨਹੀਂ ਦਿੱਤਾ ਤਾਂ ਹੀ ਮੰਜੇ ਤੇ ਬੈਠਾ ਸੀ।
ਉਹ ਨਾ ਕੋਈ ਨਹੀਂ ਪੁੱਛਣਾ, ਤੇਰਾ ਵੀ ਉਨੇ ਹੀ ਮਾਨ ਕਰਨਗੇ। ਮਿੱਠਾ ਮਿੱਠਾ ਹੱਸਣ ਲੱਗ ਰਿਹਾ, ਪਤਾ ਕੰਮ ਤਾਂ ਬਣਿਆ ਪਿਆ।
ਕੋਈ ਉਰੀ ਇੱਥੇ ਬਾਲੇ ਬਾਲੇ ਬੰਦੇ ਸਾਡੇ ਹੀ ਬੈਠੇ ਇੱਥੇ, ਦੇਖਦੇ ਇਹਨਾਂ ਨੂੰ ਵੀ।
ਤਾੜੀ ਮਾਰੋ। ਹਾਂ, ਲੰਘ ਜਾਓ, ਛੇਤੀ ਕਰੋ, ਦਿਨ ਛਕਾ ਪਿਆ ਬਾਈ। ਲੰਘ ਜਾ, ਨਹੀਂ ਤੂੰ ਲੱਗਦਾ, ਮੈਂ ਤੇਰਾ ਪਿਓ ਲੱਗਦਾ।
ਲੈ ਫਿਰ ਵਿੱਚ ਫਸ।
ਨੰਗਾ ਕਿੱਧਰ ਦੀ, ਇਹ ਗੋਲ ਮੋਲ ਲਿਆ ਸਾਰੇ ਪਾਸੋਂ।
ਫਸਣਾ ਫਸਣਾ
ਇਹ ਚੱਲ ਚੱਲ,
ਇਹ ਖੜ ਜਾ, ਹਜੇ ਤਿੰਨ ਨਹੀਂ ਹੋਏ ਯਾਰ।
ਓਏ ਹੋਏ ਖੜਿਆ, ਪਰੇ ਹੋ ਜਾ ਯਾਰ। ਤਿੰਨ ਹੋ ਗਏ ਅਸੀਂ, ਇੱਕ ਚੱਲੇ ਵਾਲਾ, ਦੂਜਾ ਖੜਾ, ਤੀਜਾ ਮੈਂ ਚੱਲਣ ਦਾ।
ਤਿੰਨ ਕਿਵੇਂ ਹੋ ਗਏ? ਹਾਂ ਹਾਂ ਨਹੀਂ ਕਾਕਾ ਜੀ, ਕੱਲੇ ਗੰਢਿਆਂ ਨਾਲ ਖੰਡ ਪਾਠ ਨਹੀਂ ਹੁੰਦੇ।
ਹਾਂ ਹੁੰਦੇ।
ਇਹ ਤਿੰਨ ਬੰਦੇ, ਚੌਥਾ
ਅੱਛਾ,
ਤੈਨੂੰ ਮੈਂ ਦੱਸਦਾ ਕਿੱਥੋਂ ਹੀ ਲੰਘਣਾ।
ਕਿੱਥੋਂ ਦੀ?
ਆਦਾ ਥੱਲੇ ਲੰਘ ਜਾ, ਥਾਂ ਹੀ ਪਿਆ ਯਾਰ। ਜੇ ਨਹੀਂ ਲੰਘਣਾ ਫਿਰ ਹੋਰ ਗੱਲ, ਇੱਥੇ ਹੱਥ ਪਾ ਫਿਰ।
ਹੋਰ ਦੱਸ। ਪਾ ਲਿਆ।
ਪਾਈ ਨਹੀਂ ਪਾ ਕਿੱਥੇ ਲਿਆ ਪੈਸਾ
ਪੈਂਦਾ ਵੀ ਆ ਕੀ ਆ?
ਫੇਰ ਹੀ ਤਾਂ ਲਵਾਂਗੇ, ਐਵੇਂ ਲੰਘ ਤਾਂ ਬਾਲਾ ਪੈ
ਆ ਬੰਦਾ ਜਿਹੜਾ, ਇਹ ਬੰਦੇ 'ਚ 90 ਕਿਲੋ ਵਜਨ ਹੈ,
ਚਰਬੀ ਚੜੀ ਪਈ ਆ।
ਤੇ ਆ ਜਿਹੜਾ ਥੱਲੇ ਆ ਜਿਹੜਾ, ਇਹ ਬਾਈ ਇਹ ਗੰਗਾ ਤੋਂ ਆਇਆ। ਕਈ ਬਜ਼ੁਰਗ ਪੁਰਾਣਿਆਂ ਨੂੰ ਪਤਾ ਹੋਊਗਾ, ਲੰਡੇ ਉੱਠ ਨੂੰ ਥਾਪੀਆਂ ਦੇ ਦੇ ਮਾਂ ਬਖਤੌਰੇ ਜੱਟ ਦੀ, ਉਹਨਾਂ ਦੇ ਲਾਣੇ ਚੋਂ ਆਇਆ।
ਹਾਂ, ਉਹਨਾਂ ਦਾ
ਉਹ ਨਹੀਂ ਓਏ, ਮੈਂ ਤਾਂ ਉਹਨਾਂ ਦਾ ਬਾਜੀ ਕਰ।
ਅੱਛਾ ਅੱਛਾ
ਆ ਉਹਨਾਂ ਬਾਜੀ ਕਰ
ਉਹ ਸਰਦਾਰਾ ਕਮਲਿਆ।
ਅੱਛਾ, ਉਹ ਉਹਨਾਂ ਦਾ ਲਾਣਾ ਹਜੇ ਵੀ ਹੈਗਾ,
ਰੰਗ ਬਾਜੀ ਕਰ ਜਮਾ।
ਹੈਗਾ ਹੈਗਾ ਲੰਬੜਦਾਰ।
ਤੇ ਤੁਸੀਂ ਜਿਉਣੇ ਵੜ ਫਿਲਮ ਚ ਉਹਨਾਂ ਨੂੰ ਬੰਦਿਆਂ ਨੂੰ ਦੇਖ ਵੀ ਸਕਦੇ ਹੋ। ਇਹ ਫਿਰ ਹੱਥ ਪਾ ਲਿਆ,
ਹੱਥ ਪਾ ਲਾ, ਪਾਲਾ ਫਿਰ ਦੂਜਾ ਵੀ ਪਾ ਲਾ ਹੁਣ।
ਇਹ ਪਾ ਲਿਆ।
ਤੇ ਜਿੱਦਾਂ ਖੇਡ ਵਾਲਾ।
ਇੰਨੇ ਥਾਵਾਂ ਤੋਂ ਵਿੱਚ ਹੀ ਰਹਿਣਗੇ ਇਹ।
ਹਾਂ, ਬੱਚੇ ਰਹਿਣਾ ਚੱਲੀ ਨਾ ਜਾਣਗੇ। ਅੱਗਾ ਲੈ ਲਓ ਹੁਣ, ਦੋ ਲੰਘਣਾ ਜ਼ਰੂਰੀ ਮਰਨਾ। ਤਾਲੀ ਮਾਰ ਦਿਓ।
ਵਧੀਆ ਮੰਜੇ ਤੇ ਬੈਠਾ ਸੀ, ਹੋਰ ਹੀ ਪੰਗੇ 'ਚ ਪਾਤਾ। ਹਰੇ ਰਾਮ ਹਰ ਹਰ ਗੰਗਾ, ਅਸੀਂ ਤਿੰਨਾਂ ਨੇ ਲੈ ਲਿਆ ਕੜੇ ਨਾਲ ਪੰਗਾ।
ਓ ਉਹ ਕੜੇ ਦਾ ਪੰਗਾ ਨਹੀਂ ਪੈਣਾ, ਕੁੜੀਆਂ ਦੇ ਮਾਰੇ ਮਰਦੇ ਨਾਲ 100 150 50 ਦਿੰਦੇ ਹੋ। ਕੜਦਾ ਘਰੇ ਲੰਘ, ਮੈਂ ਦੇਖਦਾ ਨਹੀਂ ਘਰੇ ਕੋਈ ਕੰਜਰ। ਹੌਲੀ ਹੌਲੀ ਲੰਘ, ਤੰਗ ਬਹੁਤ ਹੈ।
ਓਏ ਆ ਸਾਹ ਬਾਹਲਾ ਲੈਂਦਾ ਥੱਲੜਾ।
ਓ ਕੋਈ ਨਹੀਂ, ਰੋਟੀਆਂ ਵੱਧ ਖਾ ਗਿਆ। ਓਏ ਧੱਕਾ ਨਾ ਕਰ।
ਆ ਬੀਬੀਏ
ਉਹ ਖੜ ਜਾ, ਖੜ ਜਾ, ਖੜ ਜਾ। ਮੇਰੀ ਗੱਲ ਸੁਣ ਲਾ, ਤੂੰ ਇਹਨੂੰ ਤੰਗ ਨਾ ਕਰ।
ਆਹੋ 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 ਫੇਰ
ਉਧਰੋਂ ਤਾਂ ਉਹਦਾ ਢਿੱਡ ਕੁੱਟਿਆ ਪਿਆ, ਇਧਰੋਂ ਇਹਦਾ ਜਮਾ ਕੁੱਟਿਆ ਪਿਆ। ਜੇ ਦੱਬ ਕੰਮ ਮਾਰਿਆ ਜ਼ੋਰ ਆ, ਇਹਦੀ ਟੱਟੀ ਬਾਹਰ ਆ ਜੂ। ਮੈਨੂੰ ਫਿਕਰ ਲੱਗਿਆ ਪਿਆ। ਹੌਲੀ ਲੰਘ, ਤਾੜੀ ਮਾਰ ਦਿਓ। ਲੰਘਦਾ ਮੈਂ ਆਉਣਾ ਪਿਆ ਕਿ ਬੈਠਾ ਪਿਆ।
ਸ਼ਕਤੀਮਾਨ।
ਬਾਪੂ ਤਾਂ ਮਰਨ ਵਾਲੇ ਹੋਏ ਪਏ ਆ।
ਆਏ ਕਹਿੰਦਾ ਬਾਪੂ, ਕਹਿੰਦਾ ਇਹ ਗੱਲ ਪੱਕੀ ਆ ਬਾਈ, ਜਦੋਂ ਫਸ ਜੀਏ ਨਾ ਫੇਰ ਹੀ ਬਾਪੂ ਯਾਦ ਆਉਂਦਾ।
ਹਾਂ,
ਹੁਣ ਕੋਈ ਨਹੀਂ ਬਾਪੂ ਨੂੰ ਪੁੱਛਦਾ, ਫਸੇ ਬਾਪੂ ਯਾਦ ਆਉਂਦੇ ਆ।
ਜੋ ਪੰਜੇ ਡਾਂਗ ਤੋਂ ਮਾਂ ਵੀ ਜ਼ਿਆਦਾ ਆ ਜਾਂਦੀ ਆ ਬੰਦੇ
ਬਾਪੂ ਨੂੰ ਪੁੱਛ ਲੈਂਦੇ, ਜੇ ਬਾਪੂ ਹੁੰਦਾ, ਜੇ ਅੱਜ ਬਾਪੂ ਹੁੰਦਾ ਫਿਰ ਲੋਕ ਬਾਪੂ ਨੂੰ ਪੁੱਛਦੇ ਆ।
ਲੰਘ ਜਾ, ਲੰਘ ਜਾ, ਲੰਘ ਜਾ, ਤਾੜੀ ਮਾਰਿਓ। ਵਾਹ ਭਾਈ ਵਾਹ, ਗੇੜਾ ਮਾਰ ਹੁਣ ਜੱਟ ਦਾ ਤੇਰਾ ਨੰਬਰ ਆਵੇ, ਗੇੜਾ ਮਾਰ। ਤੇਰਾ ਨੰਬਰ ਆ, ਗੁੱਸੇ ਨਾ ਹੋਈ, ਇੱਕ ਪਾਸੋਂ ਲੰਘ ਜਾ।
ਓਏ ਇਹਦਾ ਪਤਾ ਕਰ ਲਓ, ਆ ਦੇਖੀ, ਆ ਦੇਖੀ।
ਓਏ ਇਹਦਾ ਪਤਾ ਕਰ ਲੋ,
ਇਹਦਾ ਮੂੰਹ ਦੇਖੀ, ਮਨੋਹਰ ਲਾਲ ਖੱਟਰ ਵਰਗਾ ਕਰੀ ਬੈਠਾ। ਇੱਕ ਇੱਧਰ ਆਵਾਂ, ਇੱਧਰ ਆਵਾਂ,
ਗੇੜਾ ਮਾਰ। ਸ਼ਾਬਾਸ਼, ਮਾਰ ਲਾ ਭਰਾਵਾ ਗੇੜਾ।
ਕਹੋ ਭੋਲਾ ਦੁੱਧ ਜਾਵਾਂ
ਓਏ ਉੱਠ ਖੜ ਹੁਣ, ਖਸਮਾ ਉਹ ਵਗ ਜਾਣਗੇ। ਰੁਪਈਏ ਲੈ ਲੈ, ਚਾਰ ਤੇ ਲੈਣੇ ਆ।
ਸੂਟ ਤੇ ਖੇਸ
ਉਹਦਾ ਮੈਨੂੰ ਪਹਿਲਾਂ ਹੀ ਜਾਣਦਾ ਹੈ।
ਢੋਲ ਵਾਲੇ ਵੀਰੋ, ਪਹਿਲਾਂ ਅਸੀਂ ਦੱਸਿਆ ਸੀ ਸਾਡਾ ਪਿੰਡ ਵੀਰੋ ਡੇਖਾ।
ਹਾਂਜੀ।
ਹੁਣ ਪਹਿਲਾਂ ਸਾਡਾ ਦਾਦਾ ਰਹਿੰਦਾ ਸੀ ਮੌੜ ਮੰਡੀ ਤੇ ਸਾਨੂੰ 13-14 ਸਾਲ ਹੋ ਗਏ ਡਿੱਕ ਗਿਆ ਨੂੰ।
ਹਾਂਜੀ। ਦੇਖ ਗਿਆ ਨੂੰ।
ਤੇ ਉਹ ਤੁਹਾਨੂੰ ਦੱਸ ਦਈਏ ਜਿਹੜੇ ਜਿਹੜੇ ਸਾਡੇ ਪਿੰਡ ਆ, ਨਾਮਨਗਰ, ਮੌੜ ਮੰਡੀ, ਡੇਖਾ, ਕੱਲੋ ਕੋਟਲੀ, ਛੋਟੇ ਮੌੜ ਵੀਰੋ, ਇਹ ਇਹਨਾਂ ਪਿੰਡਾਂ ਦੇ ਅਸੀਂ ਖਿਡਾਰੀ ਆ।
ਕੁੱਤੀ ਵਾਲਾ।
ਤੁਹਾਨੂੰ ਦੱਸਿਆ ਜੀ, ਜਿਵੇਂ ਜਾਇਦਾਦ ਅਸੀਂ ਬੰਨ੍ਹ ਕੇ ਬਾਜ਼ੀਆਂ ਪਾਉਣੇ ਜਿਨ੍ਹਾਂ ਪਿੰਡਾਂ ਦੇ ਵਿੱਚ ਪੰਚਾਇਤ ਢਾਲ ਵਾਸ ਇਕੱਠੀ ਕਰਕੇ ਬਾਜੀ ਪਵਾਉਂਦੀ ਆ, ਵੱਡੀ ਮੰਜੇ ਪੌੜੀਆਂ ਦੀਆਂ ਛਾਲਾਂ ਲੱਗਦੀਆਂ।
ਹਾਂਜੀ। ਹਾਂਜੀ।
ਉਹ ਬਾਜੀ ਵੀਰੋ, ਇਹ ਬਾਬਾ ਜੀ ਸਾਡੇ ਦੇਖਾਂ ਦੇ ਪਿੰਡ ਨਾਨਕੇ ਆ ਵੀਰੋ, ਬਾਬਾ ਜੀ ਦੇ ਸਾਨੂੰ ਖਿਡਾਰੀਆਂ ਨੂੰ ਕਿਲੋ ਘਿਓ, ਇੱਕ ਲੋਈ, ਕਹੋ ਸ਼ਾਵਾ, ਤਾੜੀ ਮਾਰ ਦਿਓ ਜੀ।
ਆਓ
ਸਤਿ ਸ੍ਰੀ ਅਕਾਲ।
ਇਹ ਨਗਰਾਂ ਦੀ ਬਾਈ ਤੁਹਾਡੀ ਸੋਭਾ ਹੁੰਦੀ ਹੈ।
ਹਾਂਜੀ।
ਤੇ ਨਗਰਾਂ ਨਾਮ ਨਿਕਲਦਾ। ਹੁਣ ਮੈਂ ਤੁਹਾਨੂੰ ਗੀਤ ਸੁਣਾਵਾਂ, ਇੱਕ ਉਦੋਂ ਬਾਅਦ ਆਪਾਂ ਫੇਰ ਗਾਣਾ ਕਰਾਂਗੇ।
ਸਨਾਲਾ ਸਨਾਲਾ।
ਦਿਲ ਰੋ ਰੋ ਕੁਪਾ ਮਾਰੇ ਵੇ, ਦਿਲ ਰੋ ਰੋ ਕੁਪਾ ਮਾਰੇ ਵੇ, ਘਰੋਂ ਕਰਤਾ ਬੁੱਢੇ ਬਾਰੇ ਵੇ।
ਵਾਹ ਵੀ ਵਾਹ।
ਓ ਗੈਰਾਂ ਵਾਂਗੂ ਪੁੱਤਰਾ ਗੈਰ ਕਮਾਈ ਜਾਨਾ ਏ, ਧੱਕੇ ਖਾ ਖਾ ਤੈਨੂੰ ਪਾਲਿਆ ਤੂੰ ਧੱਕੇ ਮਾਰਦਾ ਏ, ਧੱਕੇ ਖਾ ਖਾ ਤੈਨੂੰ ਪਾਲਿਆ ਵੇ ਪੁੱਤ ਧੱਕੇ ਮਾਰਦਾ ਏ।
ਆਹਾ। ਵਾਹ ਵੀ ਵਾਹ।
ਪੁੱਤ ਗਿੱਲੇ ਥਾਂ ਪੈ ਕੇ ਤੈਨੂੰ ਸੁੱਕੇ ਪਾਉਂਦੀ ਰਹੀ, ਪੁੱਤ ਗਿੱਲੇ ਥਾਂ ਪੈ ਕੇ ਤੈਨੂੰ ਸੁੱਕੇ ਪਾਉਂਦੀ ਰਹੀ, ਰਾਤਾਂ ਨੂੰ ਉੱਠ ਉੱਠ ਕੇ ਵੀ ਤੈਨੂੰ ਦੁੱਧ ਪਿਲਾਉਂਦੀ ਰਹੀ, ਮੇਰੇ ਪੀਤੇ ਦੁੱਧ ਦਾ ਵੇ ਆ ਕੀ ਮੁੱਲ ਤਾਰਦਾ ਏ, ਧੱਕੇ ਖਾ ਖਾ ਤੈਨੂੰ ਪਾਲਿਆ ਵੇ ਪੁੱਤ ਧੱਕੇ ਮਾਰਦਾ ਏ, ਓਏ ਅੱਜ ਤੂੰ ਧੱਕੇ ਮਾਰਦਾ ਏ।
ਸੁਣ ਕੇ।
ਪੁੱਤ ਏਦਾਂ ਨਹੀਂ ਕਰਦੇ ਵੀ ਤੇਰੇ ਨਿੱਤ ਦੇ ਫਸਾਦ ਨਾ ਰਹੂ, ਤੇਥੋਂ ਹੀ ਉਤਰੇ ਚੰਗੇ ਸਾਂ ਤੇਰੇ ਵਰਗੀ ਲਾਦ ਨਾ ਹੋਊ, ਤੂੰ ਵੀ ਜਿੱਦਾ ਪੱਕਾ ਏ ਨਾ ਤਾਂ ਜਿੱਤੋਂ ਹਾਰਦਾ ਏ, ਧੱਕੇ ਖਾ ਖਾ ਤੈਨੂੰ ਪਾਲਿਆ ਏ ਧੱਕੇ ਮਾਰਦਾ ਏ, ਓਏ ਅੱਜ ਤੂੰ ਧੱਕੇ ਮਾਰਦਾ ਏ। ਓ ਨੱਥੂ ਡਿੱਖਾਂ ਵਾਲਿਆ ਓਏ, ਨੱਥੂ ਡਿੱਖਾਂ ਵਾਲਿਆ ਓਏ, ਆ ਕੀ ਸੋਚ ਵਿਚਾਰਦਾ ਏ, ਧੱਕੇ ਖਾ ਖਾ ਤੈਨੂੰ ਪਾਲਿਆ ਧੱਕੇ ਮਾਰਦਾ ਏ, ਓਏ ਅੱਜ ਤੂੰ ਧੱਕੇ ਮਾਰਦਾ ਏ। ਕਢਾਊ ਤਾਰ ਮਾਤੀ ਤਿੰਨ ਜੁੱਟ ਪਤੇ ਜਾਉਣੀ ਤੁਹਾਨੂੰ ਪੰਜਾ ਤਾਂ ਹੀ ਤਾਰਾ ਮਾਦੀ ਤਾਇਆ।
ਆ ਕੀ ਸੀ?
ਇੱਕ ਤੇਰੀ ਗੱਲ ਮੈਂ ਕਰਦਾ।
ਦੁਬਾਰੇ ਤੋਂ। ਅੱਛਾ।